ਮੇਰਾ ਨਾਂ ਜੀ ਸੁਖਦੇਵ ਸਿੰਘ ਹੈ।
ਹਾਂਜੀ, ਕੀ ਹੋਇਆ ਜੀ ਗੁਰਦੁਆਰੇ ਦੇ ਬਾਹਰ ਜਿਹੜਾ ਲੜਾਈ ਝਗੜਾ ਹੋਇਆ ਤੇ ਕਿੱਥੇ ਆ ਗੁਰਦੁਆਰਾ?
ਇਹ ਗੁਰਦੁਆਰਾ ਹੈਗਾ ਜੀ ਆਪਣਾ ਸਿੰਘ ਸਭਾ ਕੋਟ ਡਸਕਾ, ਬਾਜ਼ਾਰ ਬਾਬਾ ਭੌੜੀ ਵਾਲਾ। ਇਹ ਸਾਡੇ ਇਹਨਾਂ ਕੁਝ ਮੈਂਬਰਾਂ ਨੇ, ਪ੍ਰੀਤਮ ਸਿੰਘ ਬਾਬਾ, ਦਰਸ਼ਨ ਸਿੰਘ ਪ੍ਰਧਾਨ, ਇਹਨਾਂ ਨੇ ਸਾਨੂੰ ਨਾ ਏਜੰਡਾ ਫਿਰ ਕੇ ਬੁਲਾਇਆ ਸੀ। ਬੁਲਾ ਕੇ ਕਹਿੰਦੇ ਆ ਵੀ ਆਪਣਾ ਗੁਰੂ ਨਾਨਕ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਆ, ਨਾਲੇ ਗੁਰਪੁਰਬ ਦਾ ਆਪਣਾ ਆਪ ਪੁੱਛਣਾ ਵੀ ਕੀ ਬਣਾਉਣਾ, ਕੀ ਕਰਨਾ ਵਾ, ਉਹਦੇ ਬਾਰੇ ਵੀ ਕਰਨਾ ਹੈ ਤੇ ਕੁਛ ਕੁ ਇਹਨਾਂ ਆਪਣੀਆਂ ਪੁਰਾਣੀਆਂ ਕੋਈ ਗੱਲਾਂ ਹੈਗੀਆਂ, ਉਹ ਵੀ ਆਪਾਂ ਉਹਦਾ ਗੱਲ ਦਾ ਵੀ ਆਪਣਾ ਸਪਸ਼ਟੀਕਰਨ ਕਰਨਾ ਵਾ। ਅਸੀਂ ਚਲੇ ਗਏ।
ਕਿੰਨੇ ਜਾਣੇ ਆਏ ਜੀ ਉੱਥੇ ਜਿਨ੍ਹਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਜੀ?
ਉਹ ਤੇ ਦੇਖੋ, ਜਿਹੜੇ ਉਹਨਾਂ ਸੰਗਤ ਦੇ ਬੰਦੇ ਸੀ ਨਾ, ਉਹ ਤਾਂ 40 50, 50 60 ਬੰਦਾ ਸੀ, ਤੇ ਜਿਹੜੇ ਮਾਰਕੁੱਟ ਕਰਨ ਵਾਲੇ ਬੰਦੇ ਸੀ ਤੇ ਉਹ ਹੈਗੇ ਸੀ 8 10 ਤੋਂ 12 ਬੰਦੇ, 10 12 ਬੰਦੇ ਹੈਗੇ ਸੀ ਉਹ।
ਕਿਹਦੇ ਨਾਲ ਵਾਰ ਕੀਤੇ ਗਏ ਜੀ?
ਤੇ ਉਹਨਾਂ ਨੇ ਹਥਿਆਰ ਫੜੇ ਫੜੇ ਸੀ ਜੀ। ਉਹਨਾਂ ਦੇ ਕੋਲੋਂ ਤੋਲਾ ਭਰਿਆ ਸੀ ਹਥਿਆਰਾਂ ਦਾ ਵੀ, ਜਿਹਦੇ ਵਿੱਚ ਖੰਡੇ, ਕਿਰਪਾਨਾਂ ਤੇ ਆਪਣਾ ਦਾਤਰ, ਬੜਾ ਕੁਛ ਉਹਨਾਂ ਦੇ ਪਿਆ ਸੀ।
ਕਿੰਨੇ ਬੰਦੇ ਜ਼ਖਮੀ ਹੋਏ ਜਿਹੜੇ ਤੁਹਾਡੇ?
ਬੈਸ ਸਾਡੇ ਚਾਰ ਪੰਜ ਬੰਦੇ, ਛੇ ਬੰਦੇ ਜ਼ਖਮੀ ਹੋਏ ਆ। ਤੋਂ ਮੈਨੂੰ ਤੇ ਵਿੱਚ ਛਡਾਉਂਦੇ ਮੇਰੇ ਬੱਚੇ ਵੱਜੀ, ਕਿਰਪਾਨ ਵੱਜੀ ਆ ਤੇ ਛਡਾਉਂਦਿਆਂ ਵੱਜੀ ਆ। ਉਹਨਾਂ ਨੇ ਜਿੱਦਾਂ ਜਿਹੜਾ ਗੁਲਜ਼ਾਰ ਸਿੰਘ ਆ, ਉਹਨੂੰ ਜਿੱਦਾਂ ਐਂ ਕਿਰਪਾਨ ਮਾਰੀ ਹੈ ਜਿੱਦਾਂ ਕੋਈ ਬੱਕਰੀ ਨੂੰ ਝਟਕਾਈ ਦਾ ਨਾ, ਇੱਦਾਂ ਬੱਕਰੀ। ਉਹਨਾਂ ਦਾ ਹੈਗਾ ਮਨਜੀਤ ਸਿੰਘ ਮਿੱਠਾ, ਉਹਨੇ ਇੱਦਾਂ ਕਿਰਪਾਨ ਮਾਰੀ ਹੈ ਜਿੱਦਾਂ ਬੱਕਰੀ ਮਾਰੀ ਦੀ ਆ। ਉਹਨਾਂ ਲਿਹਾਜ਼
ਤੇ ਕੈਮਰੇ ਦੀ ਵੀਡੀਓ ਆਈ ਹੈ ਜੀ, ਜਿਹੜੇ ਗੁਰਦੁਆਰੇ ਦੇ ਕੈਮਰੇ ਲੱਗੇ ਅੰਦਰ?
ਕੈਮਰੇ ਵੀਡੀਓ ਤੇ ਪਹਿਲੇ ਦੀ ਆਈ ਸੀ, ਪਰ ਉਹਨਾਂ ਨੇ ਕੈਮਰੇ 'ਚ ਗੈਪ ਕਰਤੇ ਉੱਥੋਂ।
ਅੱਛਾ ਜੀ।
ਉਹ ਕੈਮਰੇ ਗੈਪ ਕਰਤੇ, ਹੁਣ ਪਤਾ ਨਹੀਂ ਉਹਦੇ ਵਿੱਚ ਉਹਨੇ ਕੀ, ਉਹਨੇ ਜਾਂ ਡਿਲੀਟ ਕਰਤਾ ਜਾਂ ਕੀ ਕੀਤਾ, ਇਹ ਮਾਂ ਜਾਂਦਾ ਹੀ ਨਹੀਂ ਜਾਂ ਪਤਾ ਹੈਗਾ, ਪਰ ਉਹ ਕੈਮਰੇ 'ਚ ਆਇਆ ਸਭ ਕੁਛ ਹੀ ਹੈਗਾ। ਸਾਰਾ ਜਿੰਨੀ ਵੀ ਉਹ ਘਟਨਾ ਜਿੱਥੇ ਹੋਈ ਆ, ਕਿੱਦਾਂ ਕਿੱਦਾਂ ਹੋਈ ਆ, ਕਿਹੜਾ ਕਿਹੜਾ ਬੰਦਾ ਆਇਆ ਵਾ, ਕਿੰਨੇ ਕਿੰਨੇ ਵਾਰ ਕੀਤਾ ਵਾ, ਸਭ ਕੁਛ ਵਿੱਚ ਆਇਆ ਵਾ।
ਤੇ ਜਿਹੜੀ ਸੀਸੀਟੀਵੀ ਤੁਹਾਡੇ ਵੱਲੋਂ ਦਿੱਤੀ ਗਈ, ਉਹ ਕਿੱਥੋਂ ਦੀ ਆ?
ਇਹ ਸੀਸੀਟੀਵੀ ਉਹ ਹੈਗੀ ਬਾਹਰ ਦੀ ਆਪਣੀ ਹੈਗੀ ਆ, ਉਹ ਨਾਲ ਦਾ ਹੋਟਲ ਆ, ਉੱਥੇ ਕੈਮਰੇ ਲੱਗੇ ਆ, ਉੱਥੋਂ ਆਪਾਂ ਕਢਾਏ ਸੀ, ਉੱਥੋਂ ਮਿਲੀ ਸਾਨੂੰ। ਉਹ ਉੱਥੋਂ ਮਿਲੀ ਗਈ ਆ ਸਾਨੂੰ।
ਤਾਂ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਿਸੇ ਦੀ ਗ੍ਰਿਫਤਾਰੀ ਕੀਤੀ ਗਈ?
ਇੱਕ ਜੀ ਪ੍ਰੀਤਮ ਸਿੰਘ ਬਾਬਾ, ਉਹ ਮੌਕੇ 'ਤੇ ਫੜੇ ਗਏ ਸੀ। ਉਸ ਤੋਂ ਬਾਅਦ ਪੰਜ ਬੰਦੇ ਫਰਾਰ ਆ, ਉਹ ਅਜੇ ਤੱਕ ਨਹੀਂ ਫੜੇ ਗਏ। ਪੰਜ ਛੇ ਬੰਦੇ ਫਰਾਰ ਹੈਗਾ, ਉਹ ਅਜੇ ਤੱਕ ਨਹੀਂ ਫੜੇ ਗਏ। ਉਹ ਪਤਾ ਨਹੀਂ ਕਿਉਂ ਨਹੀਂ ਫੜੇ ਜਾਂਦੇ ਪਏ। ਤੇ ਅਸੀਂ ਤੇ ਮੰਗ ਕਰਦੇ ਹਾਂ ਸਾਡੇ ਉਹ ਬੱਚੇ, ਉਹ ਬੰਦੇ ਫੜੇ ਜਾਣ, ਕਿਉਂਕਿ ਉਹ ਬੜੀ ਨਾ ਅੱਤ ਉਹਨਾਂ ਨੇ ਚੁੱਕੀ ਹੋਈ ਆ। ਸਾਡੀ ਗਲੀਆਂ ਮੁਹੱਲੇ 'ਚ ਲੰਘਦੇ ਆ, ਕਿਰਪਾਨਾਂ, ਨੰਗੀਆਂ ਕਿਰਪਾਨਾਂ ਲੈ ਕੇ ਲੰਘਦੇ ਆ, ਬੜਕਾਂ ਮਾਰ ਕੇ ਲੰਘਦੇ ਆ।
ਕਿੰਨੇ ਦਿਨਾਂ ਬਾਅਦ ਪੁਲਿਸ ਬਿਆਨ ਲੈਣ ਦੇ ਵਾਸਤੇ ਪਹੁੰਚੀ ਹੈ ਜੀ ਅੱਜ?
ਅੱਜ ਛੇਵੇਂ ਦਿਨ ਬਾਅਦ ਵੀ ਪੁਲਿਸ ਬਿਆਨ ਲੈਣ ਆਈ ਆ ਗੁਲਜ਼ਾਰ ਸਿੰਘ ਦਾ।
ਤੇ ਕੀ ਮੰਗ ਆ ਜੀ ਹੁਣ ਤੁਹਾਡੀ?
ਸਾਡੀ ਇਹੀ ਮੰਗ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਡਾ ਇਸ ਟਾਈਮ ਬੱਚਾ ਬਹੁਤ ਸੀਰੀਅਸ ਪਿਆ ਵਾ, ਤੁਸੀਂ ਵੇਖਿਆ ਹੀ ਆ, ਤੇ ਉਹਦੀ ਸਾਡੇ ਤੇ ਜਾਂਦੇ ਆ ਵੀ ਉਹਦਾ ਸਾਨੂੰ ਇਨਸਾਫ ਚਾਹੀਦਾ ਮੰਗਦੇ ਅਸੀਂ ਤਾਂ।
ਹਾਂਜੀ, ਜਿਹੜਾ ਗੁਰਦੁਆਰੇ ਦੇ ਬਾਹਰ ਝਗੜਾ ਹੋਇਆ, ਕੀ ਕਾਰਨ ਹੈ ਜੀ ਇਹਦਾ?
ਪਿਛਲੇ ਦਿਨੀ ਬਾਬਾ ਭੌੜੀ ਵਾਲਾ ਚੌਂਕ ਗੁਰਦੁਆਰੇ ਦੇ ਵਿੱਚ ਕੋਈ ਫੈਸਲੇ ਦੇ ਸਬੰਧ ਵਿੱਚ ਮੀਟਿੰਗ ਹੋ ਰਹੀ ਸੀ। ਉੱਥੇ ਮੀਟਿੰਗ ਦੇ ਦੌਰਾਨ ਦੋਨਾਂ ਪਾਰਟੀਆਂ ਦਾ ਆਪਸੀ ਤਕਰਾਰ ਹੋ ਗਿਆ। ਤਕਰਾਰ ਹੋਣ ਦੇ ਕਰਕੇ ਕਿਰਪਾਨਾਂ ਦਾਤਰ ਚੱਲ ਗਏ, ਜਿਹਦੇ ਵਿੱਚ ਕੁਝ ਬੰਦਿਆਂ ਨੂੰ ਸੱਟਾਂ ਲੱਗੀਆਂ ਤੇ ਮੁਕੱਦਮਾ ਦਰਜ ਰਜਿਸਟਰਡ ਕਰਕੇ ਇੱਕ ਬੰਦੇ ਨੂੰ, ਪ੍ਰੀਤਮ ਸਿੰਘ ਉਰਫ ਬਾਵੇ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕਾਰਵਾਈ ਅਮਲ 'ਚ ਲਿਆ ਕੇ ਤੇ ਪੇਸ਼ ਅਦਾਲਤ ਕਰਕੇ ਜੇਲ੍ਹ 'ਚ ਭੇਜ ਦਿੱਤਾ।
ਕਿੰਨੇ ਬੰਦੇ ਜ਼ਖਮੀ ਹੋਏ ਆ ਜੀ ਇਹਦੇ ਵਿੱਚ?
ਜ਼ਖਮੀ ਕਰੀਬ 4-5 ਬੰਦੇ ਜ਼ਖਮੀ ਹੋਏ ਆ।
ਤੇ ਕੁਝ ਬਰਾਮਦ ਹੋਇਆ ਉੱਥੇ ਜਿਨ੍ਹਾਂ ਨਾਲ ਵਾਰ ਕੀਤੇ ਗਏ ਉਹਨਾਂ ਦੇ ਵੱਲੋਂ?
ਹਾਂ, ਇੱਕ ਉਹਦੇ ਕੋਲ, ਦੋਸ਼ੀ ਕੋਲ ਕਿਰਪਾਨ ਬਰਾਮਦ ਹੋਈ ਹੈ।
ਤੇ ਕਿਰਪਾਨਾਂ ਹੀ ਮਾਰੀਆਂ ਗਈਆਂ ਇਹਨਾਂ ਦੇ ਵੱਲੋਂ?
ਕਿਰਪਾਨਾਂ ਵੀ ਆ, ਦਾਤਰ ਵੀ, ਤੇ ਬਾਕੀ ਅਜੇ ਦੋਸ਼ੀ ਜਿਹੜੇ ਆ ਫੜਨ ਵਾਲੇ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਫੜ ਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ।